ਅੱਜ ਯਾਰ ਗੋਲ ਗੱਪੇ ਬੜੇ ਸਵਾਦ ਸੀਗੇ। ਯਾਰ, ਅੱਜ ਬਾਜ਼ਾਰ 'ਚ ਗੋਲ ਗੱਪੇ ਕਿੰਨੇ ਸਵਾਦ ਸੀਗੇ।
ਅੱਛਾ, ਫਿਰ ਜਿਹੜੀ ਬਾਜ਼ਾਰ 'ਚ ਕੁੜੀਆਂ ਖੜੀਆਂ ਸੀ, ਉਹ ਨਹੀਂ ਦੇਖੀਆਂ ਤੁਸੀਂ?
ਉਹ ਨਹੀਂ ਨਹੀਂ ਯਾਰ, ਮੈਂ ਤਾਂ ਗੋਲ ਗੱਪੇ ਖਾਈ ਜਾਂਦਾ ਸੀਗਾ, ਮੈਂ ਤਾਂ ਦੇਖਿਆ ਹੀ ਨਹੀਂਗਾ।
ਦੇਖੀਆਂ ਤਾਂ ਹੋਣਗੀਆਂ, ਦੱਸ ਦੋ।
ਨਹੀਂ ਨਹੀਂ ਯਾਰ, ਉਹ ਮੈਂ ਨਹੀਂ ਦੇਖੀਆਂ ਕੁੜੀਆਂ, ਮੇਰਾ ਧਿਆਨ ਹੀ ਗੋਲ ਗੱਪਿਆਂ 'ਚ ਸੀਗਾ।
ਉਹ ਦੱਸ ਦੋ, ਨਹੀਂ ਗੁੱਸਾ ਕਰਦੀ।
ਤੂੰ ਇੰਨਾ ਪੁੱਛੀ ਜਾਂਦੀ ਆ, ਚੱਲ ਫਿਰ ਮੈਂ ਦੱਸ ਹੀ ਦਿੰਨਾ ਤੈਨੂੰ।
ਮੈਂ ਤਾਂ ਗੁੱਸਾ ਕਰਨਾ ਛੱਡਿਆ ਹੋਇਆ ਹੁਣ, ਦੱਸ ਦੋ, ਕੋਈ ਗੱਲ ਨਹੀਂ।
ਯਾਰ, ਉਹੀ ਕੁੜੀ ਜਿਹਦੇ ਮਤਲਬ ਵਾਲ ਜੇ ਸਟ੍ਰੇਟ ਕੀਤੇ ਹੋਏ ਸੀਗੇ, ਅੱਖਾਂ ਜੀਆਂ ਉਹਦੀਆਂ ਬਰਾਊਨ ਸੀਗੀਆਂ ਤੇ ਉਹਦੇ ਪੀਲੇ ਰੰਗ ਦੀ ਸ਼ਰਟ ਜੀ ਪਾਈ ਸੀ ਤੇ ਉਹਦੇ ਜੀਨ ਪਾਈ ਸੀ ਤੇ ਕਾਲੇ ਰੰਗ ਦੇ ਸ਼ੂਜ਼ ਜੇ ਪਾਈ ਸੀ, ਜਿਹੜੀ ਬਾਹਲੀ ਸੋਹਣੀ ਜੀ ਲੱਗਦੀ ਸੀ, ਗੋਰੀ ਜੀ ਕੁੜੀ।
ਚੱਲ ਫਿਰ ਉਹਦੇ ਕੋਲ ਹੀ ਰਹਿ ਲਾ ਜਾ ਕੇ, ਉੱਥੇ ਰਹਿ, ਉੱਥੇ ਹੀ ਰਹਿ, ਉਹਦੇ ਕੋਲ ਹੀ ਰਹਿ। ਵੇ ਮੇਰੇ ਕੋਲੇ ਕੋਈ ਸੂਟ ਹੈ ਨਹੀਂ ਚੱਜ ਦਾ ਪਾਉਣ ਨੂੰ। ਕਦੇ ਤਾਂ ਸ਼ਰਮ ਕਰ ਲਿਆ ਕਰ, ਕਦੇ ਤਾਂ ਆਪ ਕਹਿ ਦਿਆ ਕਰ ਮੈਂ ਚੱਲ ਤੈਨੂੰ ਸੂਟ ਦਵਾ ਕੇ ਲਿਆਵਾਂ।
ਯਾਰ, ਤੈਨੂੰ ਪਤਾ ਤਾਂ ਹੈਗਾ ਵੀ ਐਤਕੀ ਘਾਟਾ ਪੈ ਗਿਆ, ਇਸ ਮਹੀਨੇ ਨਹੀਂ ਪੈਸੇ ਹੋਣੇ।
ਤੁਸੀਂ ਤਾਂ ਐਵੇਂ ਰੋਣੇ ਰਹਿੰਦੇ ਹੋ। ਲਿਆ ਦਿਖਾ ਆਪਣਾ ਬਟੂਆ। ਹਾਏ, ਇਹਦੇ ਕੋਲ ਤਾਂ ਸੱਚੀ ਨਹੀਂ ਪੈਸੇ ਹੈਗੇ ਵਿਚਾਰੇ ਕੋਲੇ। ਚਲ ਜਿਹੜੇ ਮੇਰੇ ਕੋਲ ਹੈਗੇ ਆ ਨਾ, ਮੈਂ ਉਹ ਪਾ ਦਿੰਨੀ ਆ ਇਹਨਾਂ ਨੂੰ। ਚੱਲ ਇਹ ਬਣ ਗਈ ਨਾ ਗੱਲ। ਲੈ, ਹੈਗੇ ਤਾਂ ਤੇਰੇ ਕੋਲ ਪੈਸੇ, ਐਵੇਂ ਬੋਲੀ ਜਾਂਦੇ ਆ।
ਉਰਾ ਫੜਾ ਮੈਨੂੰ, ਇਹ ਪੈਸੇ ਮੈਂ ਭੁੱਕੀ ਲੈ ਕੇ ਆਉਣ ਨੂੰ ਰੱਖੇ ਆ, ਹੁਣੇ ਨਾ ਦਵਾ ਦਿਆਂ ਤੈਨੂੰ ਗਰਾਰਾ। ਉਹ ਗੱਲ ਸੁਣ, ਹੁਣ ਤੂੰ ਪੇਕੇ ਜਾਣ ਦਾ ਨਾਂ ਨੂੰ ਹੀ ਨਹੀਂ ਲੈਂਦੀ ਗੀ।
ਮੈਂ ਪੇਕੇ ਜਾ ਕੇ ਕੀ ਕਰਨਾ, ਜਦੋਂ ਮੈਨੂੰ ਇੱਥੇ ਹੀ ਪਿਆਰ ਮਿਲੀ ਆ? ਜੇ ਮੈਂ ਪੇਕੇ ਤੁਰ ਗਈ ਨਾ, ਮੇਰੇ ਬਿਨਾ ਘਰ ਦਾ ਬੁਰਾ ਹਾਲ ਹੋ ਜਾਊਗਾ।
ਉਹ ਬੱਸ ਕਰ, ਬੱਸ ਕਰ, ਇੰਨੀ ਚਲਾਕ ਨਾ ਬਣ। ਮੈਨੂੰ ਪਤਾ ਉਹਨਾਂ ਨੰਗਾਂ ਦੇ ਏਸੀ ਨਹੀਂ ਹੈਗਾਗਾ, ਉੱਥੇ ਕੂਲਰ 'ਚ ਪਾਣੀ ਪਾ ਪਾ ਮਰ ਜਾਏਂਗੀ। ਦੋਸਤੋ, ਤੁਸੀਂ ਕਹਿੰਦੇ ਹੋ ਨਾ ਵਿਆਹ ਨਾ ਕਰਾਇਓ, ਵਿਆਹ ਨਾਲ ਜ਼ਿੰਦਗੀ ਨਰਕ ਹੋ ਜਾਂਦੀ ਆ, ਇਹੋ ਜੀ ਕੋਈ ਗੱਲ ਨਹੀਂ ਦੋਸਤੋ। ਹੁਣ ਤੁਸੀਂ ਮੈਨੂੰ ਹੀ ਦੇਖ ਲਓ, ਮੇਰੀ ਘਰ ਵਾਲੀ ਇੰਨੀ ਜ਼ਿਆਦਾ ਚੰਗੀ ਆ ਕਿ ਇਹ ਮੇਰੇ ਉੱਠਣ ਤੋਂ ਪਹਿਲਾਂ ਮੈਨੂੰ ਚਾਹ ਲਿਆ ਕੇ ਦਿੰਦੀ ਆ, ਉਸ ਤੋਂ ਬਾਅਦ ਮੇਰੀਆਂ ਲੱਤਾਂ ਘੁੱਟਦੀ ਆ, ਫਿਰ ਮੇਰਾ ਸਿਰ ਨੱਪਦੀ ਆ। ਤੇ ਤੁਸੀਂ ਅੱਜ ਦੀ ਗੱਲ ਹੀ ਲੈ ਲਓ ਦੋਸਤੋ, ਅੱਜ ਮੇਰੇ ਵਾਸਤੇ ਇਹਨੇ ਪਕੌੜੇ ਬਣਾਉਣੇ ਆ।
ਉਹ ਸੱਚ, ਮੈਂ ਤਾਂ ਭੁੱਲ ਹੀ ਗਈ, ਗੈਸ ਤੇ ਗਰਮ ਹੋਣ ਨੂੰ ਤੇਲ ਰੱਖਿਆ ਹੋਇਆ।
ਅੱਛਾ, ਚੱਲ ਚੱਲ, ਜਾ ਜਾ। ਦੋਸਤੋ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਮੇਰੀ ਜ਼ਿੰਦਗੀ ਇਹਨੇ ਨਰਕ ਕੀਤੀ ਪਈ ਆ। ਮੈਨੂੰ ਨਾ ਜਿਹੜਾ ਇਹ ਤੇਲ ਤਲੀ ਜਾਂਦੀ ਆ, ਤੇਲ ਗਰਮ ਕਰੀ ਜਾਂਦੀ ਆ, ਉਸੇ ਚੋਂ ਤਲ ਤਲ ਮੈਨੂੰ ਖਾਂਦੀ ਆ, ਤਾਂ ਹੀ ਤਾਂ ਮੇਰਾ ਰੰਗ ਕਾਲਾ ਹੋਇਆ ਪਿਆ, ਹੋਰ ਕੀ ਗੁਲਾਬੀ ਹੋਇਆ ਪਿਆ। ਦੋਸਤੋ, ਵਿਆਹ ਵੀ ਨਾ ਕਰਾਓ ਜਾਂ ਜ਼ਿੰਦਗੀ ਨਰਕ ਹੋ ਜਾਂਦੀ ਆ। ਯਾਰ ਮਨਪ੍ਰੀਤ, ਪੂਜਾ ਨੂੰ ਮਾੜਾ ਮੋਟਾ ਸਮਝਾ, ਉਹ ਸਾਰਾ ਦਿਨ ਮੇਰੇ ਤੋਂ ਪੈਸੇ ਹੀ ਮੰਗਦੀ ਰਹਿੰਦੀ ਆ।
ਹਾਂ? ਲੈ ਫਿਰ ਕੀ ਹੋ ਗਿਆ, ਛੋਟੀ ਸਾਲੀ ਆ, ਦੇਤੇ ਤਾਂ ਫਿਰ ਕੀ ਹੋ ਗਿਆ?
ਉਹ ਯਾਰ, ਪੈਸੇ ਦਰਖਤਾਂ ਨੂੰ ਥੋੜੋ ਲੱਗਦੇ ਆ। ਉਹ ਸਾਰਾ ਦਿਨ ਜੀਜੂ 500 ਦੇ ਦਿਓ, ਜੀਜੂ 1000 ਦੇ ਦਿਓ, ਜੀਜੂ 1500 ਦੇ ਦਿਓ। ਹਾਂ।
ਅੱਛਾ ਸ਼ੌਂਕੀ, ਇੰਨੇ ਪੈਸੇ ਤਾਂ ਕਰਦੀ ਕੀ ਆ ਉਹ?
ਪਤਾ ਨਹੀਂ, ਮੈਂ ਕਿਹੜਾ ਕਦੇ ਦਿੱਤੇ ਉਹਨੂੰ। ਨਹੀਂ ਨਹੀਂ, ਉਹਦੀ ਮਤਲਬ ਬਸ ਜਦੋਂ ਮੇਰੇ ਤੋਂ ਮੰਗਦੀ ਆ ਤੇ ਮੈਂ ਕਹਿ ਦਿੰਦਾ ਮੇਰੇ ਕੋਲ ਤਾਂ ਹੈ ਨਹੀਂ, ਮੇਰੇ ਕੋਲ ਤਾਂ ਹੈ ਨਹੀਂ।